ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਲੱਗਦਾ ਜੀ ਵੀ ਇੱਥੇ ਲੋੜ ਆ ਲੰਗਰ? ਅੱਜ ਤੁਸੀਂ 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 ਕਿੰਨੀ ਵਾਰ ਇੱਥੋਂ ਆਏ ਹੋ ਜੀ ਲੰਗਰ?
ਲੰਗਰ ਦੀ ਬਹੁਤ ਜ਼ਰੂਰਤ ਹੈ ਜੀ ਇੱਥੇ, ਬਹੁਤ ਵਧੀਆ ਲੱਗਦਾ ਸਾਨੂੰ ਸੇਵਾ। ਅੱਜ ਮੈਂ ਤਾਂ ਪਹਿਲੀ ਵਾਰ ਆਇਆ ਦੇਖਣ।
ਤੁਸੀਂ ਪਹਿਲੀ ਵਾਰ ਆਏ ਹੋਏ ਹੋ। ਲੈ ਵੀ ਦੋਸਤੋ, ਹਨਾ ਵੀ ਆਪਣੇ ਪਿੰਡ ਦੇ ਵਿੱਚ ਆ ਸਾਡਾ ਸਿਸਟਮ ਇਹ ਹੁੰਦਾ ਵੀ ਅਸੀਂ ਨਵੇਂ ਤੋਂ ਨਵਾਂ ਬੰਦਾ ਲੈ ਕੇ ਆਈਏ, ਨਵੇਂ ਬੰਦੇ ਨੂੰ ਗਾਈਡਿੰਗ ਹੋਵੇ, ਪਤਾ ਲੱਗੇ ਵੀ ਤੁਹਾਨੂੰ ਲੱਗਿਆ ਜੀ ਇੱਥੇ ਲੰਗਰ ਦੀ ਜ਼ਰੂਰਤ ਆ? ਬਹੁਤ
ਨਹੀਂ, ਸਾਨੂੰ ਪੂਰਾ ਨਾਲ ਇੱਕ ਖੁਸ਼ੀ ਵੀ ਹੋਈ ਹੈ ਵੀ ਇੱਥੇ ਜ਼ਰੂਰਤ ਸੀ ਲੰਗਰ ਦੀ।
ਜ਼ਰੂਰਤ ਸੀ।
ਦੁਖੀ ਬੰਦਾ ਆਉਂਦਾ ਇੱਥੇ, ਆਪਾਂ ਦੁਖੀ ਬੰਦੇ ਨੂੰ ਜਦੋਂ ਲੰਗਰ ਛਕਾਉਂਦੇ ਆ ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ। ਜੀ
ਮੈਂ ਅਸੀਂ ਹੁਣ ਗਾਹਾਂ ਜਾ ਕੇ ਹੋਰ ਬੰਦਿਆਂ ਨੂੰ ਵੀ ਪੂਰਾ ਪ੍ਰੇਰਿਤ ਕਰਾਂਗੇ ਵੀ ਭਈ ਉੱਥੇ ਜ਼ਰੂਰ ਜਾਓ।
ਅੱਗੇ ਤੋਂ ਤੁਸੀਂ ਸਹਿਯੋਗ ਦਿਆ ਕਰੋਗੇ ਜੀ ਪਿੰਡ ਨੂੰ?
ਓਕੇ ਜੀ, ਓਕੇ ਓਕੇ ਓਕੇ।
ਹਾਂ, ਜ਼ਰੂਰ ਪੂਰਾ ਸਹਿਯੋਗ ਦੇਵਾਂਗੇ ਅਸੀਂ। ਹਾਂਜੀ ਹਾਂਜੀ
ਸੋਨੂੰ ਦੇਖ ਕੇ ਜਿਵੇਂ ਪਿਛਲੇ ਪਿੰਡ ਬਈ ਖੜੇ ਨੇ ਆਪਣੇ ਬਾਈ, ਹਨਾ, ਇਹ ਵੀ ਪਹਿਲੀ ਵਾਰ ਹੀ ਆਏ ਹੋਏ ਨੇ, ਇਹਨਾਂ ਨੇ ਵੀ ਇਹੀ ਟਰਸਟ ਗਿਆ ਵੀ ਬਾਈ ਅੱਗੇ ਤੋਂ ਵੀ ਅਸੀਂ ਆਵਾਂਗੇ ਆਪਾਂ।
ਹਾਂਜੀ, ਅੱਗੇ ਤੋਂ ਆ।
ਅੱਛਾ ਅੱਛਾ,
ਆਹ ਜੀ ਆਪਣੇ ਮਾਖਿਆ ਤੋਂ ਆਏ ਆ ਜੀ,
ਓਕੇ। ਇਹਨਾਂ ਨੂੰ ਜਿਵੇਂ ਹੁਣ ਬਾਈ ਜੀ ਦਾ ਪਹਿਲੀ ਮੈਸੇਜ ਜੀ, ਪਹਿਲੀ ਵਾਰ ਇਹ ਨਾਲ ਆਏ ਸੀ ਹਨਾ
ਇਹ ਦੂਜੀ ਵਾਰ ਆਏ ਆ ਜੀ ਇੱਥੇ। ਪਹਿਲੀ ਵਾਰ ਇਹ ਸਾਡੇ ਨਾਲ ਆਏ ਸੀ, ਹੁਣ ਦੂਜੀ ਵਾਰ ਸਪੈਸ਼ਲ ਆਪਦੀ ਗੱਡੀ ਲੈ ਕੇ ਆਏ ਆ ਜੀ।
ਆਪਦੀ ਸਪੈਸ਼ਲ।
ਸਿਰਫ ਦੋ ਬੰਦਿਆਂ ਨੇ ਲੰਗਰ ਤਿਆਰ ਕਰਿਆ ਜੀ, ਅੱਸੀ ਕਿਲੋ ਆਟਾ ਪਕਾ ਕੇ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਦੋਂ ਬਾਅਦ ਤੁਹਾਡੇ ਨਾਲ ਜੁੜਨਗੇ ਹਨਾ, ਲੋਕ ਵੀ ਜੁੜਨਗੇ ਤਾਂ ਅਗਾਂਹ ਵਾਲੀ ਗੇੜੇ ਤਾਂ ਮੈਨੂੰ ਲੱਗਦਾ ਵੀ ਤੁਸੀਂ ਸਪੈਸ਼ਲ ਗੱਡੀ ਲਿਆਉਂਗੇ ਆਪਣੇ ਆਪਣੀ।
ਹਾਂਜੀ ਹਾਂਜੀ
ਠੀਕ ਹੈ।
ਦਿਨ ਲੈ ਲਿਆ ਜੀ ਅੱਜ ਇਹਨਾਂ ਨੇ ਬਾਬੇ ਤੋਂ, ਅੱਗੇ ਵਾਸਤੇ ਅੱਠ ਦਿਨ ਆਇਆ ਕਰਨਗੇ ਪ੍ਰਸ਼ਾਦਾ ਲੈ ਕੇ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚਲੋ ਚੰਗੀ ਗੱਲ ਆ ਜੀ, ਵਧੀਆ।
ਇੱਕ ਮੈਸੇਜ ਵੀ ਆ ਜੀ ਲੋਕਾਂ ਤਾਈਂ ਵੀ ਜਿਹੜਾ ਆਪਾਂ ਸੜਕਾਂ ਤੇ ਲੰਗਰ ਲਾਉਣੇ ਹੁੰਨੇ ਆ,
ਤੁਸੀਂ ਕੋਈ ਦੇਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ,
ਉਹ ਜ਼ਰੂਰੀ ਹੈ ਕਿ ਇਹ ਜ਼ਰੂਰੀ ਹੈ?
ਇਹ ਜ਼ਰੂਰੀ ਹੈ ਜੀ। ਇਹ ਜ਼ਰੂਰੀ ਹੈ ਜੀ।
ਅੱਛਾ
ਸੜਕਾਂ ਤੇ ਤਾਂ ਇੱਕ ਜ਼ਬਰਦਸਤੀ ਕਰਦੇ ਆ, ਜ਼ਬਰਦਸਤੀ ਇੱਕ ਰੱਜੇ ਨੂੰ ਆਪਾਂ ਨੂੰ ਹੱਥ ਦਿੰਨੇ ਆ ਪਹਿਲਾਂ, ਆਪਾਂ ਨੂੰ ਉਹ ਵੀ ਡਰ ਹੁੰਦਾ ਕਿਤੇ ਗੱਡੀ ਨਾ ਆਪਾਂ ਨੂੰ ਉੱਪਰ ਚਾੜ੍ਹ ਦੇ, ਤੇ ਕੋਈ ਲੰਗਰ ਉੱਥੇ ਤਾਂ ਰੱਜੇ ਬੰਦਿਆਂ ਨੂੰ ਲੰਗਰ ਛਕਾਉਣ ਵਾਲੀ ਗੱਲ ਹੈ।
ਅੱਛਾ, ਠੀਕ ਹੈ। ਲੈ ਵੀ ਦੋਸਤੋ, ਇੱਕ ਮੈਂ ਇੱਕ ਮੈਸੇਜ ਆ ਵੀ ਜਦੋਂ ਆਪਾਂ ਸੜਕ ਤੇ ਲੰਗਰ ਲਾਉਣੇ ਆ, ਤੁਹਾਨੂੰ ਲੱਗਦਾ ਵੀ ਉੱਥੇ ਸੜਕ ਹਾਦਸੇ ਵੀ ਬਹੁਤ ਹੋ ਜਾਂਦੇ ਆ, ਕਿਉਂਕਿ ਕਾਹਲ ਦੇ ਮਾਰੇ ਆਪਾਂ ਹੱਥ ਦਿੰਨੇ ਆ ਤਾਂ ਕਈ ਵਾਰੀ ਬਹੁਤ ਆ ਇਦਾਂ ਦੇ ਚਾਂਸ ਹੋਏ ਆ ਵੀ
ਇੱਥੇ ਇੱਕ ਦੁਖੀ ਬੰਦੇ ਨੂੰ ਲੰਗਰ ਛਕਾਉਣਾ ਬਹੁਤ ਹੁੰਦੇ ਹੋਏ ਆ, ਦੇਖੇ ਆ। ਕੁਛ ਐਕਚੁਅਲੀ ਅਗਲੇ ਨੂੰ ਵੀ ਕੋਈ ਜਲਦੀ ਹੁੰਦੀ ਹੈ ਨਾ, ਕੋਈ ਪ੍ਰੋਬਲਮ 'ਚ ਹੁੰਦਾ, ਆਪਾਂ ਉਹਨੂੰ ਰੋਕਦੇ ਆ, ਉਹ ਨਹੀਂ ਰੋਕਦਾ, ਤੇ ਨਾਲੇ ਆਪਾਂ ਨੂੰ ਕੁਛ ਗੁੱਸਾ ਚੜ੍ਹਦਾ ਉਸ ਗੱਲ ਦਾ ਵੀ ਰੋਕਿਆ ਨਹੀਂ, ਆਪਾਂ ਰੋਕਦੇ ਸੀ, ਉਹਨੂੰ ਵੀ ਗੁੱਸਾ ਚੜ੍ਹਦਾ ਵੀ ਮੈਂ ਜਲਦੀ ਜਾਣਾ, ਮੈਨੂੰ ਕਿਉਂ ਰੋਕਦੇ ਆ।
ਠੀਕ ਹੈ ਜੀ, ਓਕੇ ਓਕੇ, ਗੁੱਸਾ ਚੜ੍ਹਦਾ। ਜਿਵੇਂ ਨਾਨਕ ਦੁਖੀਆ ਸਭ ਸੰਸਾਰ ਆ, ਵੀ ਇੱਥੇ ਇਹ ਅੰਦਾਜ਼ੀ ਨਹੀਂ ਆਪਾਂ ਲਾ ਸਕਦੇ ਵੀ ਕਿੰਨੀ ਕੁ ਇੱਥੇ ਸੰਗਤ ਆ ਜਾਂਦੀ ਆ, ਤਾਂ ਉਹਨਾਂ ਨੂੰ ਜ਼ਰੂਰਤ ਆ ਲੰਗਰ ਦੀ।
ਹਾਂਜੀ ਹਾਂਜੀ, ਕਿੰਨੀ ਕੁ ਸੰਗਤ ਆਈ ਹੈ, ਲੰਗਰ ਦੀ ਜ਼ਰੂਰਤ ਹੈ।
ਤੇ ਇੱਕ ਇਹ ਲੱਗਦਾ ਵੀ ਮੰਨ ਕੇ ਚਲੋ ਕੋਈ ਹਸਪੀਟਲ ਦਾ ਕੋਈ ਟਾਈਮ ਟੇਬਲ ਹੀ ਨਹੀਂ ਹੁੰਦਾ, ਰਾਤ ਨੂੰ ਸੁਬਾਹ ਸ਼ਾਮ ਕਦੋਂ ਵੀ ਹਾਦਸਾ ਹੁੰਦਾ ਤਾਂ ਆਪਾਂ ਹਸਪੀਟਲ ਨੂੰ ਹੀ ਭੱਜਦੇ ਹਾਂ, ਤਾਂ ਉਹ ਲੰਗਰ ਵੀ ਨਹੀਂ ਸੰਗਤ ਲੈ ਕੇ ਆਉਂਦੀ ਨਾਲ, ਤੇ ਲੰਗਰ ਚਾਹੀਦਾ।
ਨਹੀਂ ਟਾਈਮ, ਹਾਂਜੀ, ਰਾਤ ਨੂੰ ਆਉਣਾ ਨਹੀਂ ਆਉਂਦੀ ਲੰਗਰ। ਲੰਗਰ ਚਾਹੀਦਾ ਇੱਥੇ, ਲੰਗਰ ਦੀ ਬਹੁਤ ਜ਼ਰੂਰਤ ਹੈ ਜੀ।
ਹਾਂ,
ਅਸੀਂ ਤਾਂ ਪੂਰਾ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਸ ਏਮਜ਼ ਹਸਪਤਾਲ ਦੇ ਵਿੱਚ ਲੰਗਰ ਜ਼ਰੂਰ ਪਹੁੰਚਾਓ।
ਇਹ ਇੱਕ ਹੋਰ ਵੀ ਮੈਸੇਜ ਮੈਂ ਤੁਹਾਨੂੰ ਦੱਸਾਂ, ਜੇ ਵਾਹਿਗੁਰੂ ਨੇ ਆਪਾਂ ਨੂੰ ਸੌ ਦਾਤ ਦਿੱਤੀ ਆ, ਕਿਉਂਕਿ ਛੱਤ ਤੇ ਜ਼ਰੂਰ ਜਿਨ੍ਹਾਂ ਨੇ ਬਖਸ਼ੀ ਆ, ਇੰਨਾ ਕੁ ਦਸਵਾਂ ਸੰਬੰਧ ਆਪਾਂ ਕੱਢ ਸਕਦੇ ਹਾਂ ਆਪਣੇ ਲਈ ਵੀ ਜੇ ਮੰਨ ਕੇ ਚਲੋ ਹਜ਼ਾਰਾਂ ਰੁਪਈਆ ਕਮਾਉਣਾ ਤਾਂ ਕੁਛ ਹਜ਼ਾਰ ਕੁ ਰੁਪਈਆ, ਪੰਜ ਸੌ ਰੁਪਈਆ, ਸੌ ਪੰਜਾਹ ਲੰਗਰ ਦੇ ਵਿੱਚ ਹਿੱਸਾ ਪਾ ਕੇ ਆਪਾਂ ਇੱਥੇ ਜ਼ਰੂਰ ਲਿਆਈਏ।
ਦਿੱਤੀ ਹੈ, ਕੱਢ ਸਕਦੇ। ਹਾਂਜੀ, ਜ਼ਰੂਰ ਲੈ ਕੇ, ਬਿਲਕੁਲ।
ਇਹ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ, ਹੈਗੀ ਹੈ ਜੀ।
ਲੈ ਵੀ ਦੋਸਤੋ, ਪਹਿਲੀ ਵਾਰ ਸਾਡੇ ਨਾਲ ਸੰਗਤ ਜੁੜੀ ਹੋਈ ਆ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਵੀ ਮੇਰਾ ਕੋਈ ਏਮ ਨਹੀਂ, ਕੋਈ ਮੈਨੂੰ ਇੱਥੋਂ ਇਨਕਮ ਨਹੀਂ ਚਾਹੀਦੀ, ਮੈਂ ਕੋਈ ਇੱਦਾਂ ਨਾਂ ਨਹੀਂ ਲੈਣਾ, ਕਿਉਂਕਿ ਜਦੋਂ ਵੀਡੀਓ ਆਪਾਂ ਪਾਉਣੇ ਹੁੰਦੇ ਆ ਆਪਣੇ ਨਾਲ ਸੰਗਤਾਂ ਉਦਾਂ ਦੀਆਂ ਹੀ ਜੁੜਦੀਆਂ ਹੁੰਦੀਆਂ ਜਿਹੜੀਆਂ ਮੈਂ ਅਪਡੇਟ ਦੇਣਾ ਹੁੰਦਾ। ਹਾਲਾਂਕਿ ਇਹ ਭਾਈ ਸਾਹਿਬ ਖੜੇ ਨੇ, ਪਹਿਲੀ ਵਾਰ ਦੇ ਵਿੱਚ ਆਏ ਸੀ ਸਾਡੇ ਨਾਲ, ਅੱਜ ਇਹ ਘੱਟੋ ਘੱਟ ਚਾਰ ਪੰਜ ਟੋਕਰੇ ਜਿਹੜੇ ਪ੍ਰਸ਼ਾਦਿਆਂ ਦੇ ਨਾਲ ਲੈ ਕੇ ਆਇਆ, ਲੈ ਕੇ ਆਏ ਹੋ ਨਾ ਬਾਈ ਜੀ? ਪਿਛਲੀ ਗੇੜੇ ਹੁਣ ਦੇਖਣਗੇ ਇਹਨਾਂ ਨੇ ਕੀ ਕੀਤਾ, ਵੀਡੀਓ ਦੇਖੀਆਂ, ਵੀਡੀਓ ਦੇਖ ਕੇ ਇਹਨਾਂ ਨੂੰ ਲੱਗਿਆ ਵੀ ਇੱਥੇ ਲੰਗਰ ਲਿਆਉਣਾ ਚਾਹੀਦਾ, ਤਾਂ ਇਹਨਾਂ ਨਾਲ ਅੱਗੇ ਜਿਹੜਾ ਯੂਥ ਆ ਉਹ ਬਣ ਕੇ ਲੈ ਲੈ ਕੇ ਆਊਗਾ, ਲੈ ਕੇ ਆਊਗਾ। ਤੇ ਸੋ ਤੁਸੀਂ ਪਹਿਲੀ ਵਾਰ ਆਏ ਹੋ, ਹੁਣ ਸਾਨੂੰ ਸਾਨੂੰ ਲੱਗਦਾ ਵੀ ਤੁਸੀਂ ਸਾਨੂੰ ਜਿਵੇਂ ਪਹਿਲਾਂ ਸਪੋਰਟ ਕਰਦੇ ਹੋ ਉਦੋਂ ਵੱਧ ਦਿਓਗੇ,
ਵੱਧ ਗੱਲ। ਬਾਕੀ ਇੱਕ ਮੀਡੀਆ ਦਾ ਯੁੱਗ ਹੈ ਜੀ, ਇਹ ਯੁੱਗ ਤੇ ਇਹ ਵੀ ਚੀਜ਼ਾਂ ਜ਼ਰੂਰੀ ਹੈ ਬਣਾਉਣੀਆਂ, ਜ਼ਰੂਰੀ ਹੈ ਬਣਾਉਣੀਆਂ, ਕਿਉਂ ਹੁਣ ਇਹ ਵੀਡੀਓ ਜਿਹੜੀ ਆਪਣੀ ਬਣੀ ਹੈ, ਅੱਗੇ ਖਬਰਾਂ ਕਿੰਨੇ ਕੁ ਬੰਦੇ ਦੇਖਣਗੇ, ਅੱਗੇ ਸ਼ੇਅਰ ਕਰਨਗੇ, ਤਾਂ ਦੇਖ ਕੇ ਹੀ ਗੱਲ ਬਣਦੀ ਆ ਅਸਲ।
ਜ਼ਰੂਰੀ ਆ ਕਰਨਗੇ ਦੇਖ ਕੇ ਜ਼ਰੂਰਤ ਬਣ ਗਈ।
ਇਹ ਵੀ ਜ਼ਰੂਰਤ ਬਣ ਗਈ ਅੱਜ ਮੀਡੀਆ ਦਾ ਯੁੱਗ ਬਣਨੇ ਕਰਕੇ ਆਪਾਂ ਨੂੰ ਵੀਡੀਓ ਬਣਾਉਣੀ।
ਆਵਾਂਗੇ ਤਾਂ ਇੱਥੇ ਪਤਾ ਲੱਗਦਾ ਜੇ ਆਵਾਂਗੇ। ਇਹ ਪਹਿਲਾਂ ਆਈ ਨਹੀਂ ਸੀ, ਪਹਿਲੀ ਵਾਰੀ ਆਏ ਸੀ ਅਸੀਂ, ਤਾਂ ਪਤਾ ਲੱਗ ਗਿਆ ਸਾਨੂੰ ਹੁਣ
ਅੱਛਾ, ਵੀ ਜਿਵੇਂ ਤੁਹਾਨੂੰ ਹੁਣ ਮੰਨ ਲਓ ਸੋਸ਼ਲ ਮੀਡੀਆ ਦਾ ਜਿਵੇਂ ਆਪਾਂ ਜ਼ਮਾਨਾ ਕਹਿੰਦੇ ਨੇ, ਹੁਣ ਫੋਨ ਦਾ ਜ਼ਮਾਨਾ ਆ ਗਿਆ, ਫੋਨ ਦੇ ਨਜ਼ਰੀਏ ਆਪਾਂ ਨੂੰ ਸਾਰਾ ਕੁਝ ਘਰੇ ਬੈਠੇ ਪਤਾ ਲੱਗ ਜਾਂਦਾ ਵੀ ਕਿੱਥੇ ਤੋਂ ਕਿੱਥੇ ਕੀ ਹੋਈ ਜਾਂਦਾ, ਕੀ ਹੋਈ ਜਾਂਦਾ
ਕੀ ਹੋਈ ਜਾਂਦਾ। ਹਾਂ, ਹੁਣ ਅਸੀਂ ਪਹਿਲੀ ਵਾਰ ਆਏ, ਸਾਨੂੰ ਪਤਾ ਲੱਗ ਗਿਆ ਵੀ ਅਸੀਂ ਗਾਹਾਂ ਨੂੰ ਵੱਧ ਤੋਂ ਵੱਧ ਲਿਆਵਾਂਗੇ।
ਜੀ। ਵੱਧ ਤੋਂ ਵੱਧ ਲਿਆਵਾਂਗੇ। ਲੈ ਵੀ ਦੋਸਤੋ, ਇੱਕ ਮੈਸੇਜ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਹੀ ਬੇਨਤੀ ਕਰਦਾ ਵੀ ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ, ਤੇ ਆਪਾਂ ਨੂੰ ਵਾਹਿਗੁਰੂ ਨੇ ਇਹੀ ਸਿਖਾਇਆ ਵੀ ਆਪਾਂ ਕਿਸੇ ਦਾ ਭਲਾ ਕਰਨ ਆਏ ਆ ਜੀ। ਜਿਹੜਾ ਜੀਵਨ ਆਪਣਾ ਜੀਵਨ ਦੀ ਦਾਤ ਦਿੱਤੀ ਆ, ਉਹ ਸਰਬੱਤ ਦੇ ਭਲੇ ਦੀ ਦਿੱਤੀ ਹੋਈ ਆ, ਇਹੀ ਗੱਲ ਆ ਨਾ। ਤਾਂ ਇੱਕ ਮੈਸੇਜ ਵੀ ਆ ਬਹੁਤ ਵਧੀਆ ਤੁਹਾਨੂੰ ਮਿਲ ਕੇ ਮੈਨੂੰ ਲੱਗਿਆ ਜੀ, ਤੁਸੀਂ ਬਹੁਤ ਸੋਹਣਾ ਮੈਸੇਜ ਦਿੱਤਾ, ਕਿਉਂਕਿ ਹਸਪੀਟਲ ਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ, ਕਦੋਂ ਵੀ ਹਾਦਸਾ ਹੋ ਜਾਂਦਾ ਤੇ ਆਪਾਂ ਖਾਲੀ ਪੇਟ ਹੀ ਆਉਣਾ ਹੁੰਦਾ ਹਸਪੀਟਲਾਂ ਦੇ ਵਿੱਚ। ਤਾਂ ਇੱਥੇ ਜਿਹੜੀ ਲੰਗਰ ਦੀ ਸੇਵਾ ਦੋਸਤੋ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਜ਼ਿਆਦਾ ਸੁਵਿਧਾ ਮਿਲਦੀ ਹੁੰਦੀ ਆ, ਲੱਸੀ, ਦੁੱਧ, ਪ੍ਰਸ਼ਾਦਾ, ਕਿਸੇ ਵੀ ਤਰ੍ਹਾਂ ਦੇ ਮਰੀਜ਼ ਆ ਜੀ, ਜਿਵੇਂ ਦਲੀਆ, ਖਿਚੜੀ, ਚੌਲ, ਤੇ ਉਹ ਸਾਰੀਆਂ ਸੁਵਿਧਾ ਦੇ ਨਾਲ ਨਾਲ ਇੱਥੇ ਇੱਕ ਹੋਰ ਆ, ਸਵੇਰ ਤੋਂ ਲੈ ਕੇ ਕਿੰਨੇ ਵਜੇ ਸਟਾਰਟਿੰਗ ਹੋ ਜਾਂਦਾ ਲੰਗਰ ਆ ਜੀ?